ਸਰਕਾਰੀ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਕੇ ਵੇਚਣ ਦੇ ਮਾਮਲੇ ਕਈ ਵਾਰ ਸਾਹਮਣੇ ਆਏ ਨੇ। ਤਾਜ਼ਾ ਮਾਮਲਾ Abohar Nagar Nigam ਦਾ ਸਾਹਮਣੇ ਆਇਆ ਹੈ, ਜਿੱਥੇ ਸਰਕਾਰੀ ਗੱਡੀਆਂ, ਕੂੜਾ ਚੁੱਕਣ ਵਾਲੇ ਟਿੱਪਰ ਸਮੇਤ ਹੋਰ ਗੱਡੀਆਂ ਦੇ ਵਿੱਚ ਤੇਲ ਦਾ ਕਰੋੜਾਂ ਰੁਪਏ ਦਾ ਘਪਲਾ ਸਾਹਮਣੇ ਆਇਆ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਜਦ Nagar Nigam ਦੀ ਹਾਊਸ Meeting ਦੇ ਵਿੱਚ ਰੌਲਾ ਪਿਆ ਤਾਂ ਮਾਮਲੇ ਦੀ ਜਾਂਚ ਦੇ ਲਈ 3 ਮੈਂਬਰੀ Committee ਦਾ ਗਠਨ ਕਰ ਦਿੱਤਾ ਗਿਆ। 18 ਜਨਵਰੀ ਨੂੰ ਇਸ Committee ਦਾ ਗਠਨ ਕੀਤਾ ਗਿਆ ਸੀ, ਜਿਸ ਤੋਂ ਬਾਅਦ Councillor ਮੰਗਤ ਰਾਏ ਬਠਲਾ, ਨਰਿੰਦਰ ਵਰਮਾ ਤੇ ਰਾਜਕੁਮਾਰ ਟਾਂਕ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। Committee ਨੇ ਬਰੀਕੀ ਦੇ ਨਾਲ ਜਾਂਚ ਕੀਤੀ ਤੇ 3 ਮਹੀਨੇ ਲਗਾਤਾਰ ਜਾਂਚ ਕਰਨ ਤੋਂ ਬਾਅਦ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਇਸ Report ਦੇ ਵਿੱਚ ਇਹ ਦੱਸਿਆ ਗਿਆ ਕਿ ਕਰੀਬ 3 ਲੱਖ ਤੋਂ ਵੱਧ ਦੇ ਤੇਲ ਦੀ ਵਾਧੂ ਖਪਤ ਵਿਖਾ ਕੇ ਪੈਸਾ ਸੰਬੰਧਿਤ ਅਧਿਕਾਰੀਆਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ ਹੈ। ਸਬ Committee ਨੇ ਆਪਣੀ Report ਦੇ ਵਿੱਚ ਸੈਨੀਟੇਸ਼ਨ ਵਿਭਾਗ ਦੇ ਅਧਿਕਾਰੀਆਂ ਸਣੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਤੇ ਘਪਲੇਬਾਜ਼ੀ ਦੇ ਦੋਸ਼ ਲਗਾਏ ਨੇ। ਇਸ ਮਾਮਲੇ ਦੇ ਵਿੱਚ ਸਬ Committee ਦੇ ਮੈਂਬਰ ਰਹੇ ਮੰਗਤ ਰਾਏ ਬਠਲਾ ਨੇ ਦੱਸਿਆ ਕਿ ਬਹੁਤ ਵੱਡਾ ਤੇਲ ਦਾ ਘੁਟਾਲਾ ਹੈ ਤੇ ਬੀਤੇ 3 ਸਾਲਾਂ ਦੌਰਾਨ ਕਰੋੜਾਂ ਰੁਪਏ ਦਾ ਸਿੱਧਾ ਨੁਕਸਾਨ Nagar Nigam ਨੂੰ ਹੋਇਆ। ਇਸ ਮਾਮਲੇ ਤੇ Nagar Nigam ਦੇ Mayor ਵਿਮਲ ਠਠਈ ਨੇ ਦੱਸਿਆ ਕਿ ਇਸ ਸੰਬੰਧੀ ਸਬ Committee ਦੀ ਜਾਂਚ Report ਕਾਰਵਾਈ ਦੇ ਲਈ ਡਾਇਰੈਕਟਰ ਸਥਾਨਕ ਸਰਕਾਰਾਂ ਨੂੰ ਭੇਜ ਦਿੱਤੀ ਗਈ ਹੈ। ਬਹੁਤ ਵੱਡਾ ਘੁਟਾਲਾ ਹੋਇਆ, ਜਿਸ ਤੋਂ ਬਾਅਦ ਅਗਲੇਰੀ ਜਾਂਚ ਵੀ ਚੱਲ ਰਹੀ ਹੈ। ਸੈਨੀਟੇਸ਼ਨ ਵਿਭਾਗ ਦੇ ਇੰਚਾਰਜ ਸੈਨੀਟਰੀ ਇੰਸਪੈਕਟਰ ਕਰਤਾਰ ਸਿੰਘ ਦਾ ਕਹਿਣਾ ਹੈ ਕਿ ਗੱਡੀਆਂ ਦੀ ਐਵਰੇਜ ਸੰਬੰਧਿਤ ਮਹਿਕਮੇ Punjab ਰੋਡਵੇਜ਼ ਦੇ ਵੱਲੋਂ ਕੱਢ ਕੇ ਦਿੱਤੀ ਗਈ ਹੈ। ਇਸ ਸੰਬੰਧੀ ਸ਼ਿਕਾਇਤ ਤੇ ਜਾਂਚ ਵੀ ਚੱਲ ਰਹੀ ਹੈ। ਉਹਨਾਂ ਵੱਲੋਂ ਬਣਦੇ ਨਿਯਮ ਮੁਤਾਬਿਕ ਹੀ ਤੇਲ ਦੀ ਵਰਤੋਂ ਕੀਤੀ ਗਈ ਸੀ।
ਹੈਗਾ ਕਿ Nagar Nigam Abohar ਦੇ ਵਿੱਚ ਇੱਕ ਗੱਡੀਆਂ ਦੇ ਜਿਹੜਾ ਹੈਗਾ ਤੇਲ ਡੀਜ਼ਲ ਪੈਂਦਾ, ਉਹਦੇ 'ਚ ਬਹੁਤ ਵੱਡਾ ਘਪਲਾ ਹੈ ਤੇ ਖਾਸ ਕਰ ਤੁਹਾਡੇ ਖਿਲਾਫ ਜਿਹੜੀ ਹੈਗੀ ਕਾਰਵਾਈ ਜਿਹੜੀ ਖੁੱਲੀ ਹੋਈ ਹੈ।
ਸਰ, ਐਕਚੁਅਲੀ ਜਿਹੜੀ ਸਾਡੇ ਵੱਲੋਂ ਐਵਰੇਜ ਨਿਕਾਲੀ ਗਈ ਹੈ, ਉਹ ਸਾਡੇ ਵੱਲੋਂ ਨਹੀਂ, ਉਹ ਆਪਣਾ Punjab ਰੋਡਵੇਜ਼ ਟਰਾਂਸਪੋਰਟ ਵੱਲੋਂ ਸਾਨੂੰ ਕੱਢ ਕੇ ਦਿੱਤੀ ਗਈ ਸੀ ਐਵਰੇਜ। ਤਾਂ ਸਾਡਾ ਲੋਡ ਦੇ ਮੁਤਾਬਿਕ ਹੀ ਸਾਡੇ ਵੱਲੋਂ ਉਹਦੇ 'ਚ ਡੀਜ਼ਲ ਪਾਇਆ ਗਿਆ ਤੇ ਸਾਡੀ ਜਿਹੜੀ ਕੰਪਲੇਂਟਸ ਹੈ, ਉਹ ਸੀਓ ਸੈੱਲ ਵਿੱਚ ਗਈ ਹੋਈ ਹੈ ਤੇ ਉੱਥੋਂ ਇਨਕੁਆਇਰੀ ਚੱਲ ਰਹੀ ਹੈ।
ਅੱਛਾ, ਕੀ ਹੈ ਕਿ ਪਰ ਇੱਕ ਜਿਹੜੀ Committee ਜਿਹੜੀ ਬਣੀ ਸੀਗੀ, ਤਿੰਨ ਮੈਂਬਰੀ Committee ਜਿਹੜੀ ਹੈਗੀ, ਉਹਨਾਂ ਵੱਲੋਂ ਆਪਣੀ 3 ਮਹੀਨੇ ਦੀ Report ਜਿਹੜੀ ਪੇਸ਼ ਕੀਤੀ ਗਈ ਹੈ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਹਰ ਮਹੀਨੇ ਕਰੀਬ 3 ਤੋਂ 3.5 ਲੱਖ ਰੁਪਏ ਦਾ ਜਿਹੜਾ ਹੈਗਾ ਵਾਧੂ ਜਿਹੜਾ ਡੀਜ਼ਲ ਪੈ ਰਿਹਾ ਸੀ।
ਨਹੀਂ ਸਰ, ਇਹ ਜਿਹਾ ਕੁਝ ਵੀ ਨਹੀਂ ਹੈਗਾ। ਐਕਚੁਅਲੀ ਜਿਹੜੀ ਇਹਨਾਂ ਵੱਲੋਂ Report ਕੀਤੀ, ਸ਼ਾਇਦ ਉਹ ਜੀਪੀਐਸ ਸਿਸਟਮ ਇਹਨਾਂ ਦੇ ਨਹੀਂ ਚੱਲ ਰਹੇ ਸੀਗੇ। ਜਿਹੜੀ ਸਾਡੇ ਵੱਲੋਂ ਐਵਰੇਜ ਭਰੀ ਗਈ ਹੈ, ਅਕੋਰਡਿੰਗ ਟੂ ਜਿਹੜੀ ਸਰਕਾਰ ਦੇ ਨੋਰਮਸ ਨੇ, ਰੂਲਸ ਨੇ, ਉਹਨਾਂ ਦੇ ਅਕੋਰਡਿੰਗ ਭਰੀ ਗਈ ਹੈ।
ਪਰ ਵੇਰੀਏਸ਼ਨ ਕਿਉਂ ਹੈ ਇੰਨੀ ਫਿਰ?
ਨਹੀਂ, ਇਹ ਤਾਂ ਸਰ ਹੁਣ ਸੀਵੀਓ ਵੱਲ ਗਈ ਹੋਈ ਹੈ Report, ਉਹ ਤਾਂ ਹੁਣ ਉਹ ਹੀ ਕਲੀਅਰ ਕਰਨਗੇ ਵੀ ਕਿੱਥੇ ਕੀ ਕਮੀ ਰਹਿ ਗਈ ਹੈ ਜਾਂ ਕੀ ਹੋਇਆ ਜੀ।
ਤੁਸੀਂ ਸੀ ਇੰਚਾਰਜ ਉਦੋਂ ਤੁਹਾਡੇ?
ਹਾਂ, ਮੈਂ ਤੇ ਜਸਵਿੰਦਰ ਸਿੰਘ ਸੈਂਟਰ ਇੰਸਪੈਕਟਰ ਸੀਗੇ।
ਅੱਛਾ, ਤੇ ਕਿਸ ਤਰ੍ਹਾਂ ਤੇਲ ਕਿਵੇਂ ਪੈਂਦਾ ਸੀ, ਡੀਜ਼ਲ ਕਹਿੰਦੇ ਹੈਗੇ ਕਿ ਕਿਹਦੇ ਮੁਤਾਬਿਕ ਜਾਂਦਾ ਸੀ?
ਨਹੀਂ ਸਰ, ਉਹ ਤਾਂ ਪ੍ਰੋਪਰ ਪੰਪ ਤੇ ਪੈਂਦਾ ਸੀ, ਥਰੂ ਪਰਚਿਆਂ ਦੇ ਥਰੂ ਪੈਂਦਾ ਸੀਗਾ ਜੀ। ਸਾਰੇ ਮੌਕੇ ਤੇ ਹੁੰਦੇ ਸੀਗੇ ਜੀ। ਬਕਾਇਦਾ ਸਾਡਾ ਜਿਹੜਾ ਸਾਰਾ ਡਾਟਾ ਹੈ, ਆਡਿਟ ਹੋਇਆ ਹੋਇਆ, ਕੈਗ ਵੱਲੋਂ ਵੀ ਸਾਰਾ ਵੈਰੀਫਾਈ ਕੀਤਾ ਕਿ ਵੀ ਸਹੀ ਹੈ।
ਪਰ ਫਿਰ ਇਹ ਮਾਮਲਾ ਕਿਉਂ ਉੱਠਿਆ ਜਿਸ
ਇਹ ਤਾਂ ਸਰ ਹੁਣ ਦੇਖੋ ਜੀ, ਕਿਉਂਕਿ ਸਾਡੇ ਟਾਈਮ ਜਦੋਂ Abohar ਸੀਗਾ, ਗੰਦੇ ਸ਼ਹਿਰਾਂ 'ਚ ਆਇਆ ਸੀ। ਸਾਡੇ ਵੱਲੋਂ ਬਹੁਤ ਹਾਰਡ ਵਰਕ ਕੀਤਾ ਗਿਆ ਜਸਵਿੰਦਰ ਸਰ ਤੇ ਮੇਰੇ ਵੱਲੋਂ ਹੀ, ਤੇ ਸ਼ਹਿਰ 'ਚ ਉਦੋਂ ਗੰਦਗੀ ਦੇ ਢੇਰ ਹੁੰਦੇ ਸੀ ਸਾਰੇ, ਤੁਸੀਂ ਇਸ ਚੀਜ਼ ਦੇ ਗਵਾਹ ਹੋ, ਕਿਉਂਕਿ Abohar ਉਦੋਂ ਸਾਰੇ ਹਿੰਦੁਸਤਾਨ 'ਚ ਗੰਦੇ ਸ਼ਹਿਰਾਂ 'ਚ ਆਇਆ ਸੀ। ਉਸ ਤੋਂ ਬਾਅਦ ਟੋਪ 1 'ਚ ਹੀ ਆਇਆ। ਜੇ ਕੰਮ ਹੋਇਆ ਤਾਂ ਸਰ, ਜੇ ਕੰਮ ਹੋਏਗਾ, ਡੀਜ਼ਲ ਦੀ ਕੰਜ਼ੰਪਸ਼ਨ ਤਾਂ ਵਧੇਗੀ।
ਲੱਗਦਾ ਕਿ ਉਸ ਜਿਹੜਾ Abohar ਨੂੰ ਇੱਕ ਨੰਬਰ ਤੇ ਲਿਆਉਣ ਵਾਸਤੇ ਜਿਹੜਾ ਹੈਗਾ, ਜਿਹੜਾ ਗੱਡੀਆਂ ਦੇ ਵਿੱਚ ਡੀਜ਼ਲ ਪਿਆ, ਡੀਜ਼ਲ ਕਰਕੇ ਜਿਹੜਾ ਇੱਕ ਨੰਬਰ ਤੇ ਆਇਆ?
ਹਾਂ, ਜੇ ਸਰ ਕੰਮ ਹੋਏਗਾ, ਚਾਹੇ ਡੀਜ਼ਲ ਆ, ਚਾਹੇ ਸਾਡੇ ਸਫਾਈ ਕਰਮਚਾਰੀ ਦੀ ਮਿਹਨਤ ਵੀ ਹੈ, ਕਿਉਂਕਿ ਉਦੋਂ ਨਾਈਟ ਨੂੰ ਵੀ ਸਵੀਪਿੰਗ ਹੁੰਦੀ ਸੀ, ਸਾਰਾ ਸਿਸਟਮ ਚੱਲਦਾ ਸੀਗਾ। ਉਦੋਂ ਟਰੈਮਲ ਮਸ਼ੀਨ ਹੈਗੀ ਆ ਆਪਣੇ ਇੰਦਰਾ ਨਗਰੀ ਲੱਗੀ ਹੈ, ਉਹ ਵੀ ਆਪਾਂ ਆਪ ਹੀ ਚਲਾਉਂਦੇ ਸੀ 7 ਤੋਂ 8 ਘੰਟੇ, ਜੀਸੀਬੀ ਵਰਕਆਊਟ ਉਹਦੇ ਤੇ ਕਰਦੀ ਸੀਗੀ, ਤਾਂ ਜੋ ਸ਼ਹਿਰ ਨੂੰ ਗੰਦੇ ਸ਼ਹਿਰਾਂ ਚੋਂ ਬਾਹਰ ਕੱਢਿਆ ਜਾ ਸਕੇ।
ਪਰ ਜਿਹੜੀ ਕਾਊਂਟ ਕੀਤਾ ਗਿਆ, ਜਿਹੜਾ ਡੀਜ਼ਲ ਦੀ ਖਪਤ ਹੈ ਜਾਂ ਫਿਰ ਗੱਡੀਆਂ ਦੀ ਹੈ, ਉਹ ਤਾਂ ਉਸ ਮੁਤਾਬਿਕ ਹੀ ਕੀਤਾ ਗਿਆ ਕਿੰਨੇ ਘੰਟੇ ਦੇ ਵਿੱਚ?
ਨਹੀਂ ਸਰ, ਐਕਚੁਅਲੀ ਜਦੋਂ ਟਰੈਕਟਰ ਟਰੋਲੀ, ਜੀਸੀਬੀਜ਼ ਤੇ ਟਿੱਪਰ ਸਰ ਉਦੋਂ ਕਾਫੀ ਟਾਈਮ ਚੱਲਦੇ ਸੀਗੇ, ਕਿਉਂਕਿ ਉਦੋਂ ਨਵਾਂ ਨਵਾਂ ਸਿਸਟਮ ਸੀ, ਸਟਾਰਟ ਕਰਦੇ ਹਾਂ ਆਪਾਂ, ਕਈ ਏਰੀਏ ਵੱਧਦੇ ਨੇ, ਘਟਦੇ ਨੇ ਸਾਰੇ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਸਮੂਥ ਏਰੀਆ ਹੋ ਜਾਂਦਾ, ਉਸ ਤੋਂ ਬਾਅਦ ਸੇਮ ਉਵੇਂ ਹੀ ਚੱਲਦਾ।
ਸੇਮ ਕੀ ਲੱਗਦਾ ਕੀ ਹੈ ਕਿ ਮਤਲਬ ਕਿਉਂ ਤੁਹਾਨੂੰ ਇੱਕ ਜਿਹੜਾ ਸੈਨੇਟਰੀ ਇੰਸਪੈਕਟਰ ਨੂੰ ਟਾਰਗੇਟ ਕੀਤਾ ਗਿਆ ਜਾਂ ਕੀ ਹੈ?
ਸਰ ਜੇ ਸਰ ਇਹ ਤੁਹਾਨੂੰ ਮੈਂ ਕੁਝ ਨਹੀਂ ਕਹਿ ਸਕਦਾ, ਜਿਨ੍ਹਾਂ ਨੂੰ ਜਿਵੇਂ ਬੈਟਰ ਲੱਗੇ, ਪਰ ਮੈਨੂੰ Punjab ਸਰਕਾਰ ਤੇ ਸੀਵੀਓ ਸੈੱਲ ਤੇ ਸਾਰਿਆਂ ਤੇ ਬਹੁਤ ਉਮੀਦਾਂ ਨੇ ਵੀ ਸਾਡੇ ਵਰਕ ਨੂੰ ਸਹੀ ਤਰ੍ਹਾਂ ਦੇਖਿਆ ਜਾਏਗਾ। Thank you sir.
ਕੀ ਹੈ ਕਿ Nagar Nigam ਦਾ ਇੱਕ ਜਿਹੜਾ ਹੈਗਾ, ਕਹਿ ਸਕਦੇ ਕਿ ਘਪਲਾ ਜਿਹੜਾ ਹੈਗਾ ਤੁਸੀਂ ਫੜਿਆ ਹੈਗਾ, Committee ਬਣਾਈ ਗਈ ਸੀ ਕਿ ਸੀ ਕੀ ਪੂਰਾ ਮਾਮਲਾ ਜੀ?
ਦੇਖੋ, ਜਿਹੜੀ ਸਾਡੇ ਕਾਰਪੋਰੇਸ਼ਨ ਦੇ ਵਹੀਕਲ ਹੈ, ਉਹਨਾਂ 'ਚ ਡੇਲੀ ਤੇਲ ਦੀ ਕੰਜਪਸ਼ਨ ਹੈ। ਉਹ ਕੰਜਪਸ਼ਨ ਦੇ ਵਿੱਚ ਉਹ ਕਹਿ ਲਓ ਡਰਾਬੈਕਸ, ਕਹਿ ਲਓ ਕਮੀਆਂ ਸੀ, ਕਿਉਂਕਿ ਓਵਰ ਡਰਾ ਕੰਜਪਸ਼ਨ ਤੋਂ ਜ਼ਿਆਦਾ ਯੂਜ਼ ਹੋ ਰਿਹਾ ਸੀਗਾ, ਜਿਹੜਾ ਕਿ ਅਸੀਂ ਉਹਨੂੰ ਸਾਡੀ Committee ਨੇ, ਜਿਹੜੀ ਕਿ ਹਾਊਸ ਨੇ ਪਾਸ ਕੀਤਾ ਸੀ, ਹਾਊਸ 'ਚ ਪਾਸ ਹੋ ਕੇ ਤਿੰਨ ਮੈਂਬਰੀ Committee ਬਣਾਈ। ਉਹਨੂੰ ਅਸੀਂ ਸਾਨੂੰ 2 ਮਹੀਨੇ ਲੱਗ ਗਏ ਲਗਭਗ। ਅਸੀਂ ਉਹਨੂੰ ਸਹੀ ਕੰਜਪਸ਼ਨ ਕੀ ਹੈ, ਉਹਨੂੰ ਚੈੱਕ ਕੀਤਾ ਗਿਆ। ਪ੍ਰੈਕਟੀਕਲੀ ਕਰਨ ਤੋਂ ਬਾਅਦ ਜੋ ਅਸੀਂ ਐਵਰੇਜ ਪਾਈ, ਉਹਦੇ ਮੁਤਾਬਕ ਉਸ ਤੋਂ ਬਾਅਦ ਅੱਗੇ ਕੰਜਪਸ਼ਨ ਅਸੀਂ ਮਤਲਬ ਅਮਲ 'ਚ ਲਿਆਂਦੀ।
ਅਮਲ ਚ ਲਿਆਂਦੇ।
ਜਦੋਂ ਉਹ ਅਮਲ ਕੀਤਾ ਤਾਂ ਮੰਥਲੀ ਡਿਫਰੈਂਸ ਕੱਢਿਆ ਤਾਂ ਉਹ ਕਾਫੀ ਲੱਖਾਂ ਦੇ ਵਿੱਚ ਡਿਫਰੈਂਸ ਸੀ। ਤਾਂ ਹੁਣ ਜੋ ਚੱਲ ਰਿਹਾ ਹੈ Committee ਦੀ ਦੇਖ ਰੇਖ 'ਚ, ਤਾਂ ਹੁਣ ਉਹ ਮਤਲਬ ਅੱਗੇ ਨਾਲੋਂ ਤਕਰੀਬਨ 40% ਦੀ ਸਾਡੀ ਸੇਵਿੰਗ ਹੋਈ ਹੈ ਡੀਜ਼ਲ ਤੇ Petrol ਦੀ। Petrol ਤੇ ਇੱਕ ਨੋਮੀਨਲ ਯੂਜ਼ ਹੁੰਦਾ, ਬਾਕੀ ਡੀਜ਼ਲ ਜ਼ਿਆਦਾ ਯੂਜ਼ ਹੁੰਦਾ, ਤਾਂ ਉਹਦੇ ਸਾਡੀ 40% ਲਗਭਗ, ਵੇਰੀ ਕਰਦਾ ਥੋੜ੍ਹਾ ਬਹੁਤ, ਪਰ ਉਹ ਸੇਵਿੰਗ ਹੋਈ ਹੈ, ਕਿਉਂਕਿ ਅਸੀਂ ਉਹਨੂੰ ਜੋ ਐਜ਼ ਪਰ ਐਕਚੁਅਲ ਕੰਜਪਸ਼ਨ ਸੀ, ਉਹਦੇ ਮੁਤਾਬਕ ਅਸੀਂ ਹੁਣ ਚੱਲ ਰਿਹਾ ਤਕਰੀਬਨ 11 ਮਹੀਨੇ ਤੋਂ।
Petrol.
ਮਤਲਬ ਕਾਰਪੋਰੇਸ਼ਨ ਨੂੰ ਕਾਫੀ ਫਾਇਦਾ ਹੋਇਆ।
ਕਿੰਨਾ ਸੀ? ਬਿਲਕੁਲ, ਐਵਰੇਜ ਕਿੰਨੀ ਕੁ ਜਿਹੜੀ ਹੈ ਕੱਢੀ ਹੈ, ਜਿਹੜਾ ਡਿਫਰੈਂਸ ਜਿਹੜਾ ਕੱਢਿਆ ਟੈਲੀ ਕਰਨ ਤੋਂ ਬਾਅਦ, ਜਿਹੜਾ ਮੰਥਲੀ ਜਿਹੜਾ ਹੈਗਾ?
ਐਵਰੇਜ ਦੇਖੋ, ਜਿਵੇਂ ਸਪੋਜ਼ ਕਰ ਲਓ ਸਾਡੀ ਜੀਸੀਬੀ ਦੀ 7 ਲੀਟਰ ਪਰ ਆਵਰ ਸੀ, ਉਹਦੇ 'ਚ ਜੋ ਅਸੀਂ ਫਾਈਂਡਿੰਗ, ਸਾਡੀ ਫਾਈਂਡਿੰਗ 'ਚ ਆਇਆ ਜਾਂ ਚੱਲ ਰਹੀ ਹੈ ਤੇ 4.6 ਲੀਟਰ ਪਰ ਆਵਰ।
ਆਵਰ ਜਿਹੜਾ।
ਹਾਂਜੀ।
ਇਸੇ ਤਰ੍ਹਾਂ ਟਿੱਪਰ?
ਤੋ ਇਸੇ ਤਰ੍ਹਾਂ ਇਹ ਟਿੱਪਰ ਦਾ ਹੈ, 2 ਲੀਟਰ ਪਹਿਲਾਂ ਕੰਜ਼ਿਊਮ ਕਰਦੇ ਸੀ, ਪਰ ਜੋ ਐਕਚੁਅਲੀ ਸੀ ਕੀਤਾ ਤਾਂ ਉਹ 1.5 20 ਦੇ ਲਗਭਗ ਆਇਆ ਜੀ, ਉਸ ਹਿਸਾਬ ਨਾਲ ਹੀ ਹੁਣ ਚੱਲ ਰਿਹਾ।
ਕਿਹਨਾਂ ਦੀ ਦੇਖ ਰੇਖ ਹੇਠਾਂ ਜਿਹੜਾ ਚੱਲ ਰਿਹਾ ਸੀਗਾ, ਇੰਚਾਰਜ ਕੌਣ?
ਇਹ ਜਿਹੜੇ ਇੰਸਪੈਕਟਰ ਹੈ ਆਪਣੇ ਦੋ ਦੋ ਇੰਸਪੈਕਟਰ, ਉਹਨਾਂ ਦੇ ਅੰਡਰ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਜਦੋਂ ਕਮੇਟੀ ਬਣੀ, ਉਸ ਤੋਂ ਬਾਅਦ ਇਹਨਾਂ ਨੇ ਉਹ ਇੰਸਪੈਕਟਰ ਵੀ ਚੇਂਜ ਕੀਤੇ। ਫਿਰ ਉਹ ਇਕਬਾਲ ਸਿੰਘ ਸਾਡੇ ਚੀਫ ਇੰਸਪੈਕਟਰ, ਉਹਨਾਂ ਦੇ ਅੰਡਰ ਆਇਆ। ਔਰ ਡਿਫਰੈਂਸ ਜੋ ਸੀਗਾ, ਉਹ ਅਸੀਂ ਉਹ ਕਰਦੇ ਕਰਦੇ 2 ਮਹੀਨੇ ਸਾਨੂੰ ਉਹ ਸਟੱਡੀ ਕਰਨ 'ਚ ਜਾਂ ਉਸ ਤਹਿ ਤੱਕ ਪਹੁੰਚਣ ਤੇ ਲੱਗ ਗਏ। ਹੁਣ ਕਾਰਪੋਰੇਸ਼ਨ ਨੂੰ ਲਗਭਗ ਹਰ ਮਹੀਨੇ 3 ਤੋਂ 3.5 ਲੱਖ ਰੁਪਇਆ ਸੇਵ ਹੋ ਰਿਹਾ।
ਮਤਲਬ ਕਹਿ ਸਕਦੇ ਹਾਂ ਕਿ 3 3.5 ਲੱਖ ਰੁਪਏ ਜਿਹੜਾ ਹੈਗਾ ਬਿਲਕੁਲ ਕਿਤੇ ਮਿਸਯੂਜ਼ ਹੋ ਰਿਹਾ ਸੀ ਉਹਦਾ।
ਹਾਂ, ਮਿਸਯੂਜ਼ ਹੀ ਕਹਿ ਸਕਦੇ ਜੀ।
ਤੇ ਕੀ ਇਹ ਕੰਪਲੇਂਟਸ ਜਿਹੜੀ ਫਿਰ ਤੁਸੀਂ ਆਪਣੀ ਜਿਹੜੀ ਫਾਈਂਡਿੰਗ ਸੀਗੀ ਜਿਹੜੀ ਹੈ?
ਇਹ ਅਸੀਂ ਫਾਈਂਡਿੰਗ ਆਪਦੀ ਕਮਿਸ਼ਨਰ ਨੂੰ ਭੇਜਤੀ ਜੀ, ਡਾਇਰੈਕਟਰ ਨੂੰ ਵੀ ਕਾਪੀ ਕਰਤੀ ਸੀ, ਡਾਇਰੈਕਟਰ ਸਾਡੇ ਲੋਕਲ ਬਾਡੀ।
ਲੋਕਲ ਕੀ ਬਣਿਆ ਕਿ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਉਸ ਤੇ?
ਉਸ ਤੋਂ ਬਾਅਦ ਜੀ ਦੇਖੋ, ਅਸੀਂ ਸਾਡਾ ਤਾਂ ਕੰਮ ਸੀ Report ਭੇਜਣਾ। ਅਸੀਂ ਉਹ ਭੇਜਤੀ। ਇਹਦੇ ਬਾਰੇ ਤੁਹਾਨੂੰ ਕਮਿਸ਼ਨਰ ਸਾਹਿਬ ਹੀ ਜ਼ਿਆਦਾ ਡਿਟੇਲ ਦੱਸ ਸਕਦੇ।
ਮੈਂ ਕਹਿ ਸਕਦੇ ਹਾਂ ਕਿ ਕਮੇਟੀ ਦੇ ਵਿੱਚ ਬਹੁਤ ਵੱਡਾ ਜਿਹੜਾ ਘਪਲਾ ਹੈ।
ਘਪਲਾ ਤਾਂ ਹੈ ਹੀ ਹੈ ਜੀ। ਜੋ ਜਦੋਂ ਵੀ ਕੋਈ ਐਸੀ ਵੈਸੀ ਚੀਜ਼ ਹੁੰਦੀ ਹੈ, ਉਹ ਡਿਫਰੈਂਸ ਅਵਤਾਰੀ ਤੁਹਾਡੇ ਸਾਹਮਣੇ ਹੈ। ਹੈ ਤਾਂ ਕੋਈ ਨਾ ਕੋਈ ਇਨਵੋਲਵਮੈਂਟ ਕਿਸੇ ਨਾ ਕਿਸੇ ਦੀ ਤਾਂ ਹੈ ਹੀ। ਕਿਸੇ ਨੂੰ ਟੈਨਸ਼ਨ ਤਾਂ ਬੈਡ ਹੈ ਹੀ। ਉਹ ਕਿਹਦੀ ਬੈਡ ਆ, ਉਹ ਤੁਹਾਨੂੰ ਕਮਿਸ਼ਨਰ ਸਾਹਿਬ ਡਿਸਾਈਡ ਕਰਨਗੇ।
ਸੀਗੀ ਇੱਕ ਸਬ ਕਮੇਟੀ ਵੈਸੇ ਕੀਤੀ ਗਈ ਸੀਗੀ ਮੈਂ ਬੋਰਡ ਵੱਲੋਂ। ਉਹ ਇਹਦੇ ਕਰਕੇ ਸੀ ਵੀ ਤਾਂ ਕਿ ਜੋ ਵੀ ਡੀਜ਼ਲ ਵਗੈਰਾ ਹੈਗਾ ਵੀ ਇਹਦੇ ਵਿੱਚ ਜੋ ਵੀ ਇਰੈਗੂਲਰਿਟੀਜ਼ ਨੇ, ਉਹਨਾਂ ਨੂੰ ਫਾਈਂਡਿੰਗ ਵਾਸਤੇ ਇੱਕ ਸਬ ਕਮੇਟੀ ਵੈਸੇ ਬਣਾਈ ਸੀ ਵੀ ਤਾਂ ਕਿ ਸਾਨੂੰ ਪਤਾ ਲੱਗੇ ਕਿ ਵੇਅਰ ਵੀ ਸਟੈਂਡ। ਉਹਦੇ ਕਰਕੇ ਬਣਾਈ ਸੀ। ਉਸ ਸਬ ਕਮੇਟੀ ਦੇ ਤਿੰਨ ਮੈਂਬਰਸ ਨੇ, ਉਹਨਾਂ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਅਸੀਂ ਇਹ ਕੀਤਾ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਕਿ ਗੱਡੀਆਂ ਦੇ ਵਿੱਚ ਜਿਹੜਾ ਪਹਿਲੇ ਜਿਹੜਾ ਜੇ ਡੀਜ਼ਲ ਦੀ ਕੰਜ਼ੰਪਸ਼ਨ ਸੀਗੀ, ਉਹ ਜ਼ਿਆਦਾ ਦਿਖਾਈ ਗਈ ਸੀ, ਜਦੋਂ ਕਿ ਉਹਨਾਂ ਨੇ 3 ਮਹੀਨੇ ਦੀ ਜਦੋਂ ਆਪਦੇ ਦੇ ਵੇਲੇ ਡਾਟਾ ਕਲੈਕਟ ਕੀਤਾ, ਉਹਨਾਂ ਦੇ ਸੇਮ ਗੱਡੀਆਂ, ਸੇਮ ਉਸੇ ਤਰ੍ਹਾਂ ਟਾਈਮਿੰਗਸ ਦੇ ਅਕੋਰਡਿੰਗਲੀ ਜਿੰਨੇ ਘੰਟੇ ਉਹ ਵਰਕਿੰਗ ਕਰਦੇ ਸੀ, ਉਨੇ ਘੰਟੇ ਇਹਨਾਂ ਨੇ ਵਰਕਿੰਗ ਕੀਤੀ ਗੱਡੀਆਂ ਨੇ ਇਹਨਾਂ ਦੇ। ਉਹਦੇ ਨਾਲ ਜਦੋਂ ਕੈਲਕੂਲੇਸ਼ਨਸ ਦੇ ਨਾਲ ਜਿਹੜਾ ਸੀਗਾ ਵੀ ਉਹ ਜਿਹੜਾ ਮੈਂ ਕਹਿੰਦਾ ਵੀ ਡਿਫਰੈਂਸ ਸੀਗਾ, ਡਿਫਰੈਂਸ ਜਿਹੜਾ ਸੀਗਾ ਉਹ ਸਾਹਮਣੇ ਆਇਆ। ਉਹਦੀ ਉਹਨਾਂ ਨੇ ਸਬ ਕਮੇਟੀ ਨੇ ਜਿਹੜੀ ਸੀਗੀ ਆਪਦੀ ਫਾਈਂਡਿੰਗਸ ਦਿੱਤੀ, ਮੈਨੂੰ ਦਿੱਤੀ, ਕਮਿਸ਼ਨਰ ਸਾਹਿਬ ਨੂੰ ਦਿੱਤੀ। ਕਮਿਸ਼ਨਰ ਸਾਹਿਬ ਨੇ ਆਪਦੇ ਜਿਹੜੇ ਸੀਗੀ ਵੀ ਉਹ ਉਧਰ ਸਟੇਟ ਗਵਰਨਮੈਂਟ ਨੂੰ ਫਾਰਵਰਡ ਕਰਤੀ ਹੈ। Now it's lying pending with the state government. ਉਹਨਾਂ ਦੇ ਵਿੱਚ ਇਨਕੁਆਇਰੀ ਜਿਹੜੀ ਹੈਗੀ ਹੈ, ਉਹ ਆਈ ਵੀ ਸੀ ਟੀਮ, ਉਹਨਾਂ ਦੇ ਫਰਦਰ ਕੋਈ ਇਹਨਾਂ ਨੂੰ ਉਹਦੇ ਵਾਸਤੇ ਫਿਰ ਕਾਲ ਕੀਤਾ ਗਿਆ ਸੀਗਾ। ਹੁਣ ਫਿਰ ਉਹਨਾਂ ਨੂੰ ਦੁਬਾਰਾ ਕਾਲ ਕੀਤਾ ਗਿਆ ਵੀ ਇਹ ਕਰਕੇ ਜਿਹੜੇ ਕੋਈ ਡਾਕੂਮੈਂਟਸ ਜਿਹੜੇ ਰਹਿ ਗਏ ਆ, ਉਹਨੂੰ ਲੈ ਕੇ ਆਓ।
ਲੱਗਦਾ ਕਿ ਕਾਫੀ ਵੱਡਾ ਜਿਹੜਾ ਘਪਲਾ ਜਿਹੜਾ ਹੈਗਾ ਕਾਫੀ
ਡੈਫੀਨੇਟਲੀ ਇਸ ਤੇ ਬਿਲਕੁਲ ਹੈਗਾ ਜੀ ਉਹਦੇ ਵਿੱਚ, ਕਿਉਂਕਿ ਹੁਣ ਆਲਮੋਸਟ ਤੁਸੀਂ ਦੇਖੋਗੇ ਕਿ ਜਿਹੜੀ ਕੰਜ਼ੰਪਸ਼ਨ ਸੀਗੀ, that is about 50% less.
ਇਹ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਕਿੰਨੇ time? ਜਿਹੜਾ ਹੈਗਾ, ਕੀ ਅਰਸਾ?
Right from you can say it from the 19 onward, 2019.
ਅੱਛਾ, ਇਹਦੇ 'ਚ ਇਹ ਕਿਹੜੇ ਕਿਹੜੇ ਇਹਦੇ ਚ EMPLOYE ਜਿਹੜੇ ਹੈਗੇ ਆਪਣੇ, ਲੱਗਦਾ ਕਿ ਉਹਨਾਂ ਦੇ
ਕਿਉਂਕਿ ਉਦੋਂ ਜਦੋਂ ਜਿਹੜੇ ਹੈਂਡਲ ਕਰਦੇ ਸੀਗੇ ਉਹਨੂੰ sanitary inspector Mister Kartar Singh and Mister Jaswinder Singh, ਇਹ ਦੋਨੋਂ ਜਿਹੜੇ ਸੀਗੇ ਵੀ ਹੈਂਡਲ ਕਰਦੇ ਸੀਗੇ ਸਾਡੇ ਟਿੱਪਰਸ ਨੂੰ ਵੀ, ਜੇਸੀਬੀ ਨੂੰ ਵੀ, ਟਰਾਲੀਜ਼ ਨੂੰ ਐਂਡ ਆਲ ਦਿਸ, ਕਿ ਉਹਨਾਂ ਦੇ ਵੇਲੇ ਸੀ। ਹੁਣ ਨੇ ਸਾਡੇ, ਮੈਂ ਕਹਿੰਦਾ ਵੀ ਇਹਦੇ ਵਿੱਚ ਜਿਹੜੀ ਸਬ ਕਮੇਟੀ ਹੈ, they are so efficient ਕਿ ਉਹ ਮੈਂਬਰਸ ਖੁਦ ਹੈਰਾਨ ਹੋਵੋਗੇ ਤੁਸੀਂ ਕਿ ਉਹ ਡੀਜ਼ਲ ਪਾਉਣ ਵੀ ਉਹ ਖੁਦ ਤੱਕ ਜਾਂਦੇ ਆ ਵੀ ਉੱਥੋਂ ਤੱਕ ਵੀ ਆਪਦੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹ ਡੀਜ਼ਲ ਪਾਉਂਦੇ ਆ ਇਹਨਾਂ ਦੇ ਨਾਲ।
ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਵੱਲੋਂ ਇਨਕੁਆਇਰੀ ਜਿਹੜੀ
Definitely they are doing this.
ਕੀ ਹੋਵੇਗਾ ਕੀ ਇਹਦੇ ਚ, ਕੀ ਮਤਲਬ?
ਬਿਲਕੁਲ, ਜਿਹੜੇ ਮੈਂ ਤਾਂ ਇੱਕ ਚੀਜ਼ ਕਹਿੰਦਾ, let's wait ਕਿ ਸਰਕਾਰ ਉਹਦੇ ਤੇ ਜਿਹੜੀ ਹੈਗੀ ਉਹਨਾਂ ਦੇ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲਦਾ ਹੈਗਾ, ਇਨਕੁਆਇਰੀ ਰਿਪੋਰਟਸ ਕੀ ਆਉਂਦੀਆਂ ਹੈਗੀਆਂ। ਉਹਨਾਂ ਨੇ ਡੈਫੀਨੇਟਲੀ ਇਹਦੇ ਵਿੱਚ ਤਾਂ ਬਹੁਤ ਵੱਡਾ ਘਪਲਾ ਹੈਗਾ ਤੇ ਰਿਕਵਰੀ ਵੀ ਕਾਫੀ ਬਹੁਤ ਵੱਡੀ ਰਿਕਵਰੀ ਹੈ। Yes, thank you.